देखिए, ये स्पून टाइप वैरायटी है। जैसे ये हम ऐसे आइडेंटिफाई कर सकते हैं नाम के हिसाब से। देखिए, स्पून टाइप का हो गया, तो ये एनिमोन्स वैरायटी हमने डाले। ये सारे क्लास वाइज अरेंज है।
इस पे चिट लगी हुई है, ये फर्स्ट प्राइज की चिट लगी, ये क्या चीज़ है?
मतलब सारे में सबसे अच्छा ये बेस्ट है, मतलब एनी अदर जो क्लास है ना, इसमें ये बेस्ट है, इसलिए इसको फर्स्ट प्राइज़ मिली।
ਮਤਲਬ ਕਿ ਮੈਂ ਜਿਹੜੀ ਮਰਜ਼ੀ ਤਰੀਕ ਨੂੰ ਇਹਨੂੰ ਖੜਾ ਸਕਦਾ। ਤੁਸੀਂ ਇਹਦੇ ਤੇ ਗਮਲੇ ਤੇ ਲਿਖ ਲਓ ਵੀ 10 ਦਸੰਬਰ ਨੂੰ ਖੜਨਾ ਚਾਹੀਦਾ, 4 ਜਨਵਰੀ ਨੂੰ ਉਸੇ ਦਿਨ ਖੜਾ ਦਿਓ। ਮੈਂ ਤਰੀਕ ਇਹਦੀ 3 ਤਰੀਕ ਕੀਤੀ ਸੀ, ਇਹਨਾਂ ਨੇ ਮੇਲਾ ਥੋੜ੍ਹਾ ਜਿਹਾ ਐਡਵਾਂਸ ਹੋ ਗਿਆ।
ਪ੍ਰਕਿਰਤੀ ਦੇ ਨੇੜੇ ਰਹਿਣਾ ਤਾਂ ਸਭ ਨੂੰ ਪਸੰਦ ਹੈ। ਸੋ ਇੱਥੇ ਆ ਕੇ ਕਾਫੀ, ਔਰ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਆ ਕੇ ਨਾ ਗੁਲਦਾਊਦੀ ਬਾਰੇ ਕਾਫੀ ਜਾਣਕਾਰੀ ਵੀ ਮਿਲਦੀ ਹੈ।
ਇਹ ਹੈਗਾ ਗਾਰਡਨ ਮਮ, ਹੈ ਤਾਂ ਗੁਲਦੌਦੀ ਇਹ, ਇਹਨੂੰ ਗਾਰਡਨ ਮਮ ਬੋਲਦੇ ਆ।
ਓਕੇ।
ਨਾਨ ਪਿੰਚ ਵੈਰਾਈਟੀ ਹੈ।
ਓਕੇ।
ਨਾਨ ਪਿੰਚ ਨੂੰ ਪਿੰਚ ਨਹੀਂ ਕਰੀਦਾ, ਅਸੀਂ ਉਲਟਾ ਕੰਮ ਕਰਦੇ ਹਾਂ, ਅਸੀਂ ਉਹਨੂੰ ਪਿੰਚ ਕਰਦੇ ਹਾਂ ਵੀ ਇਹ ਸ਼ੇਪ ਬਣ ਜੇ।
ਕਿ ਪਿਛਲੇ ਕੁਝ ਸਮੇਂ ਤੋਂ ਲੋਕਾਂ ਦਾ ਇਹਨਾਂ ਚੀਜ਼ਾਂ ਪ੍ਰਤੀ ਰੁਝਾਨ ਵਧਿਆ ਤੇ ਗ੍ਰੀਨ ਏਰੀਆ ਵੀ ਦੇਖੋਗੇ ਸ਼ਹਿਰ ਦੇ ਵਿੱਚ ਵੱਧਦਾ ਪਿਆ ਵਾ।
ਇੱਕ ਜਿਹੜਾ ਮੇਰਾ ਸੈਂਟਰ ਵਾਲਾ ਹੈ, ਇਹ best pot of the show ਆਇਆ, ਮਤਲਬ ਕਿ ਜਿੰਨੇ ਇੱਥੇ ਗਮਲੇ ਪਏ ਆ ਨਾ, ਹਾਂਜੀ ਹਾਂਜੀ, ਸੈਂਟਰ ਵਾਲਾ, ਜਿੰਨੇ ਇੱਥੇ 2-4 ਹਜ਼ਾਰ ਜਿੰਨੇ ਗਮਲੇ ਉਹਨਾਂ ਚੋਂ ਸਭ ਤੋਂ ਬੈਸਟ ਇਹ ਆ।
ਇਹ ਵਾਲਾ ਯੈਲੋ ਜਿਹੜਾ, ਯੈਲੋ ਤੇ ਜਿਹੜਾ।
ਇਹਨਾਂ ਨੂੰ ਦੇਖ ਕੇ ਨਾ ਤੁਸੀਂ ਸਟ੍ਰੈਸ ਫ੍ਰੀ ਵੀ ਹੋ ਜਾਂਦੇ ਹੋ। ਤੁਹਾਨੂੰ ਮਤਲਬ ਤੁਸੀਂ ਜਦੋਂ ਦੇਖਦੇ ਹੋ, ਤੁਸੀਂ ਇਹਨਾਂ ਚੀਜ਼ਾਂ ਨੂੰ, ਤੁਸੀਂ ਗਾਰਡਨਿੰਗ ਆਪ ਕਰਦੇ ਹੋ ਤੇ ਤੁਹਾਨੂੰ ਉਹਦੇ ਵਿੱਚ ਇਨਵੋਲਵਮੈਂਟ ਹੁੰਦੀ ਹੈ, ਤੁਸੀਂ ਉਹਦੇ ਵਿੱਚ ਬਿਜ਼ੀ ਵੀ ਰਹਿੰਦੇ ਹੋ।
ਨਹੀਂ, ਕਿੱਦਾਂ ਸਿੰਘ ਸਾਹਿਬ, ਕਿੱਦਾਂ ਸ਼ੌਂਕ ਕਿੱਦਾਂ ਪਿਆ ਇਸ ਚੀਜ਼ ਦਾ ਕਿ ਇਹੀ ਬਿਜ਼ਨਸ ਇਹੀ ਕਰਦੇ ਹੋ ਕਿ ਬਿਜ਼ਨਸ ਕੁਝ ਹੋਰ ਹੈ, ਇਹ ਸ਼ੌਂਕ ਹੈ?
ਇਹ ਮੇਰੇ ਨਾ ਬਿਜ਼ਨਸ ਤਾਂ ਮੈਂ ਗੈਸ ਦੇ ਚੁੱਲ੍ਹੇ ਰਿਪੇਅਰ ਕਰਦਾ ਜੀ। ਇਹ ਮੇਰੇ ਫਾਦਰ ਨੂੰ ਸੀਗਾ, ਕਦੋਂ ਮੈਨੂੰ ਮੇਰੇ 'ਚ ਵੜ ਗਿਆ ਮੈਨੂੰ ਨਹੀਂ ਪਤਾ ਨਹੀਂ ਲੱਗਿਆ। ਲੋਕਾਂ ਦੀ ਧਾਰਨਾ ਹੈ ਵੀ ਲੁਧਿਆਣੇ ਵਾਲੇ ਤਾਂ ਇੰਡਸਟਰੀ ਆ, ਇਹ ਤਾਂ ਧੂੰਆਂ ਹੀ ਛੱਡਣ ਵਾਲੇ ਆ, ਅਸੀਂ ਫੁੱਲ ਲਗਾਉਣ ਵਾਲੇ ਵੀ ਆ। ਉਹ ਇੰਨੀਆਂ ਤਾੜੀਆਂ ਵੱਜੀਆਂ ਨਾ ਉੱਥੇ, ਹਾਲੇ ਤੱਕ ਵੀ ਮੈਂ ਕਦੇ ਜੇ ਨਾਰਾਜ਼ ਹੋਵਾਂ ਨਾ, ਮੈਂ ਉਹ ਤਾੜੀਆਂ ਜਾਂ ਵੀਡੀਓ ਲਾ ਲੈਂਦਾ, ਤਾੜੀਆਂ ਵੱਜੇ ਸਾਰਿਆਂ ਨੇ ਮਾਰੀਆਂ ਵੀ ਗੱਲ ਇਹਦੀ ਸਹੀ ਹੈ। ਮੈਂ ਕਿਹਾ ਲੁਧਿਆਣੇ ਵਾਲੇ ਤੇ ਧੂੰਆਂ ਹੀ ਤਾਂ ਨਹੀਂ ਛੱਡਦੇ, ਵਾਤਾਵਰਨ 'ਚ ਅਸੀਂ ਖੁਸ਼ਬੂਆਂ ਵੀ ਉਡਾਉਂਦੇ ਹਾਂ।
City home news ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ PAU ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਵੀ ਪ੍ਰਕਿਰਤੀ ਨਾਲ ਜਿਹੜੇ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹਨਾਂ ਲੋਕਾਂ ਨਾਲ ਤੁਹਾਨੂੰ ਮਿਲਾਵਾਂਗੇ ਵੀ ਕਿਸ ਢੰਗ ਨਾਲ ਆਪਣੇ ਬੱਚਿਆਂ ਦੇ ਵਾਂਗੂ ਕਿਸੇ ਪੌਦੇ ਨੂੰ ਤਿਆਰ ਕਰੀਦਾ ਤੇ ਉਹਦੀ ਦੇਖਭਾਲ ਕਰਕੇ ਜਦੋਂ ਉਹ ਸੁੰਦਰ ਲੱਗਣ ਲੱਗ ਜਾਂਦਾ ਤੇ ਲੋਕਾਂ ਨੂੰ ਜਿਹੜਾ ਉਹ ਮਨਮੋਹਕ ਲੱਗਦਾ। ਔਰ ਕਹਿੰਦੇ ਆ ਵੀ ਗ੍ਰੀਨਰੀ ਹੋਵੇ, ਫੁੱਲ ਹੋਣ, ਫਲਾਵਰ ਹੋਣ ਅਲੱਗ-ਅਲੱਗ ਤਰ੍ਹਾਂ ਦੇ, ਅਗਰ ਉਹਨਾਂ ਨੂੰ ਆਪਣੇ ਇਰਦ ਗਿਰਦ ਰੱਖਿਆ ਜਾਵੇ ਤਾਂ ਜਿਹੜਾ ਆਪਣੀ ਦਿਨਚਰਿਆ ਜਾਂ ਜੀਵਨ ਹੈ ਜਾਂ ਜਿਹੜਾ ਸਾਡਾ ਮਾਹੌਲ ਹੈ, ਸਾਡਾ ਦਿਮਾਗ ਦੀ ਸੋਚਣ ਦੀ ਸ਼ਕਤੀ ਹੈ ਜਿਹੜੀ, ਉਹ ਵੀ ਉਸੇ ਢੰਗ ਨਾਲ ਵਰਕ ਕਰਨ ਲੱਗ ਜਾਂਦੀ ਹੈ। ਅਗਰ ਅੱਛੀ ਮਹਿਕ ਸਾਡੇ ਕੋਲ ਰਵੇ, ਅੱਛੀ ਸੁਗੰਧ ਸਾਡੇ ਕੋਲ ਰਵੇ ਤੇ ਸਾਡਾ ਜਿਹੜਾ ਜੀਵਨ ਵੀ ਹੈ ਉਹ ਇੱਦਾਂ ਹੀ ਮਹਿਕਦਾ ਰਹਿੰਦਾ। ਸੋ ਤੁਹਾਨੂੰ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਅੱਜ PAU ਲੁਧਿਆਣਾ ਵਿਖੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਵੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਫੁੱਲਾਂ ਦੀ ਵੈਰਾਈਟੀ ਹੈ ਉਹ ਇੱਥੇ ਡਿਸਪਲੇ ਕੀਤੀ ਗਈ ਹੈ। ਫਲਾਵਰ ਸ਼ੋਅ ਜਿਹੜਾ ਉਹ ਲੁਧਿਆਣਾ ਦੇ ਵਿੱਚ ਚੱਲ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਵੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫਲਾਵਰ ਨੇ ਇੱਥੇ ਡਿਸਪਲੇ ਤੇ ਲਾਏ ਹੋਏ ਨੇ। ਜਿਹੜੇ ਇਹ ਫੁੱਲ ਪ੍ਰੇਮੀ ਨੇ, ਜਿਹੜੇ ਪੌਦਿਆਂ ਨੂੰ ਪਿਆਰ ਕਰਦੇ ਨੇ, ਉਹ ਵੀ ਲੋਕ ਜਿਹੜੇ ਨੇ ਇੱਥੇ ਆ ਕੇ ਆਪਣੇ ਜਿਹੜੇ ਮਨਪਸੰਦ ਫਲਾਵਰ ਨੇ ਉਹਨਾਂ ਨੂੰ ਦੇਖ ਰਹੇ ਨੇ ਵੀ अच्छे फूल अगर घर में लगाए जाएँ तो एटमॉस्फेयर अच्छा रहता है।
हाँ सर, एटमॉस्फेयर अच्छा होता है इससे, फिर आपको इससे एस्थेटिक वैल्यू भी बढ़ेगी इसकी, फिर आपको इससे इकोनॉमिक भी हम प्रॉफिट भी कमा सकते हैं। ये तो बहुत अच्छा है ये यूज़ करना।
तो कैसा लग रहा है, जैसे अलग अलग वैरायटीज़ है, कई तो ऐसी वैरायटीज़ हमने पहली बार देखी है यहाँ पे।
नहीं तो डिफरेंट वैरायटी तो अच्छी बात है ना, इससे लोगों की डाइवर्सिटी बढ़ेगी तो फिर इंटरेस्ट भी बढ़ेगा ना फ्लोरिकल्चर पे, तो अच्छी बात है ना ये तो।
तो कैसा, आप भी फूलों से प्रेम करते हो, लगाए हुए हैं घर पे पौधे वगैरह?
जी, मम्मी करते हैं फ्लोरिकल्चर और बहुत सारे ऐसे फूल, डालिया, क्राइजेंथेमम, ये सब लगाते रहते हैं घर पे।
तो आज यहाँ परचेजिंग करने आए हो, आपके अलग अलग वैरायटी है जो उसकी नॉलेज बढ़ाने आए हो अपने?
अलग अलग वैरायटी की नॉलेज बढ़ाने आए। मेरे सीनियर है तो ये मुझे बता रहे थे कि जैसे ये स्पून टाइप वैरायटी है, वो क्लोज वैरायटी है।
जैसे इसमें स्पून दिख रहा है ना, देखिए ये स्पून टाइप वैरायटी है। जैसे ये हम ऐसे आइडेंटिफाई कर सकते हैं नाम के हिसाब से। देखिए स्पून टाइप का हो गया, ये सारे स्पून इसमें क्लियर, इसमें और क्लियरली दिख रहा है आपको कि स्पून टाइप है। इसकी क्लासेस होती है क्राइजेंथेमम की, सारी ये क्लासेस के वाइज हमने अरेंज किए इसके। तो स्पून टाइप का हो गया, फिर आपका ये हो गया यहाँ पर जैसे ये एनिमोन टाइप के हो गए, तो ये एनिमोन्स वैरायटी हमने डाले, ये सारे क्लास वाइज अरेंज है।
तो इनकी फ्रेगरेंस भी अलग अलग रहती है जैसे होता है?
वैसे तो मोस्टली क्राइजेंथेमम फ्रेगरेंस बहुत ही कम, माइल्ड ही होती है। फ्रेगरेंस के बेसिस पे नहीं, हम इसके फ्लावर के स्ट्रक्चर के बेसिस पे करते हैं।
ये ऐसे जैसे हम पौधा लगाएं घर पे तो कितनी देर बाद ये अभी फूल इसमें आने शुरू हो जाते हैं, कितनी केयर करनी पड़ती है या क्या टाइमिंग होती है इसकी?
नहीं, मतलब बहुत ही लीस्ट केयर है, ज़्यादा केयर की ज़रूरत नहीं होती है, लेकिन आपको वही मतलब 30-45 डेज़ के बाद आना स्टार्ट हो जाता है। हाँ, बहुत सही है। सारे क्लास वाइज लगे हुए हैं, जैसे आपके ये अदर्स हो गए, इन the sense कि इसमें सारे मिक्स जो भी हमने क्लास डाले हैं तो मिक्स हो गया, जैसे इनकर्व हो गया आपका, वो भी इनकर्व हो गया, ये आपके पॉम पॉम टाइप के हो गए। फिर इधर आपको
ये इस पे चिट लगी हुई है, ये फर्स्ट प्राइज़ की चिट लगी, ये क्या चीज़ है?
मतलब सारे में सबसे अच्छा ये बेस्ट है, मतलब एनी अदर जो क्लास है ना इसमें ये बेस्ट है, इसलिए इसको फर्स्ट प्राइज़ मिली है।
मतलब सारे ये एनी अदर क्लास में से सबसे फर्स्ट वो प्राइज़ मिला।
फर्स्ट ये है। हाँ, तो ये
तो जो पीछे जो वो येलो कलर का है वो?
येलो भी अच्छा है, लेकिन जज ने किया है ना, ये हमने नहीं किया है, जजों को पसंद आया है इसलिए फिर इसको किया गया है।
तो बहुत बहुत धन्यवाद जी ਸਮਾਂ देने के लिए।
Thank you.
ਸੋ ਸਾਡੇ ਨਾਲ ਹੋਰ ਵੀ ਫਲਾਵਰ ਪ੍ਰੇਮੀ ਨੇ, ਵਿਪਨ ਜੀ ਆਏ ਨੇ। ਵਿਪਨ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਵਿਪਨ ਜੀ, ਕਿੱਦਾਂ ਲੱਗ ਰਿਹਾ ਵੀ ਇਹ ਬੜਾ ਦ੍ਰਿਸ਼ ਮਨਮੋਹਕ ਹੋ ਜਾਂਦਾ ਹੈ। ਜਦੋਂ ਆਈ ਨਾ, ਆਪਣਾ ਮਨ ਵੀ ਫੁੱਲਾਂ ਵਾਂਗੂ ਖਿਲ ਜਾਂਦਾ ਦੇਖ ਕੇ ਇਹ ਚੀਜ਼, ਕਿੱਦਾਂ ਲੱਗ ਰਿਹਾ?
ਬਹੁਤ ਅੱਛਾ ਲੱਗਦਾ ਜੀ। ਇਹ ਸਾਲ ਦੇ ਵਿੱਚ PAU ਸ਼ਾਇਦ ਦੋ ਵਾਰੀ ਕਰਦਾ, ਇੱਕ ਵਾਰੀ ਗੁਲਦਾਉਦੀ ਦਾ, ਇੱਕ ਵਾਰੀ ਦੂਜੇ ਫੁੱਲਾਂ ਦਾ। ਤੇ ਨੇਚਰ ਦੀ ਚੀਜ਼ ਹੈ ਇਹ, ਫੁੱਲਾਂ ਨੂੰ ਦੇਖ ਕੇ ਜਿੱਦਾਂ ਇਹ ਫੁੱਲ ਖਿਲਦੇ ਨੇ ਤੇ ਸਾਨੂੰ ਲੱਗਦਾ ਵੀ ਅਸੀਂ ਵੀ ਸਾਰੇ ਦੇਖ ਕੇ ਇਹਨਾਂ ਨੂੰ ਖਿਲ ਜਾਂਦੇ ਹਾਂ, ਹੈ ਨਾ? ਸੋ ਬੜਾ ਅੱਛਾ ਲੱਗਦਾ ਜਦੋਂ ਇੱਥੇ ਆਈਦਾ ਵੈ ਤੇ।
ਪ੍ਰਕਿਰਤੀ ਦੇ ਨੇੜੇ ਰਹਿਣਾ ਤਾਂ ਸਭ ਨੂੰ ਪਸੰਦ ਹੈ। ਸੋ ਇੱਥੇ ਆ ਕੇ ਕਾਫੀ, ਔਰ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਆ ਕੇ ਨਾ ਗੁਲਦਾਊਦੀ ਬਾਰੇ ਕਾਫੀ ਜਾਣਕਾਰੀ ਵੀ ਮਿਲਦੀ ਹੈ ਵੀ ਤੁਹਾਡੀ ਇੱਥੇ ਖਾਸ ਤੌਰ 'ਤੇ ਬੱਚਿਆਂ ਵਗੈਰਾ ਨੂੰ ਇੱਥੇ ਜ਼ਰੂਰ ਲਿਆਉਣਾ ਚਾਹੀਦਾ ਅਤੇ ਉਹ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਹੈ ਨਾ, ਕਿਤਾਬਾਂ ਤੋਂ ਪੜ੍ਹਨਾ, ਇੱਥੇ ਪ੍ਰੈਕਟੀਕਲ ਤੁਹਾਨੂੰ ਹਰ ਚੀਜ਼ ਦੀ ਉਹ ਜਾਣਕਾਰੀ ਦੇ ਰਹੇ ਆ PAU ਵਾਲੇ, ਹੈ ਨਾ। ਇਹਦੇ ਨਾਲ ਬੜਾ ਕੁਝ ਮਿਲਦਾ। ਔਰ ਸਾਨੂੰ ਖਾਸ ਤੌਰ 'ਤੇ ਗੱਲ ਹੈ ਵੀ ਫੁੱਲਾਂ ਨੂੰ ਦੇਖ ਕੇ ਤੁਸੀਂ ਫੁੱਲਾਂ ਵਾਂਗੂ ਖਿਲਦੇ ਰਹਿੰਦੇ ਹੋ, ਔਰ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਵੀ ਸਾਰੇ ਲੋਕ ਜਿੱਦਾਂ ਇਹ ਫੁੱਲ ਖਿਲਦੇ ਪਏ ਹੈ, ਇੱਦਾਂ ਹੀ ਸਾਰੇ ਖਿਲਦੇ।
ਅੱਜ ਫਿਰ ਕੁਝ ਨਵਾਂ ਨਵਾਂ ਫਲਾਵਰ, ਕੋਈ ਨਵੇਂ ਫੁੱਲ ਲੈ ਕੇ ਜਾ ਰਹੇ ਹੋ ਘਰੇ, ਘਰ ਲਈ ਕੋਈ?
ਹਾਂ, ਸਾਡੇ ਘਰ ਦੇ ਵਿੱਚ ਬਹੁਤ ਵੱਡਾ ਤਾਂ ਨਹੀਂ, ਬੈਕ ਸਾਈਡ 'ਤੇ ਅਸੀਂ ਵੀ ਥੋੜ੍ਹੇ ਜਿਹੇ ਤਿੰਨ ਚਾਰ ਪੇੜ ਲਗਾਏ ਹੋਏ ਨੇ। ਸਾਡੇ ਵੀ, ਅਸੀਂ ਉੱਥੇ ਗਾਰਡਨਿੰਗ ਕਰਦੇ ਹਾਂ, ਛੋਟਾ ਜਿਹਾ ਬਗੀਚਾ ਸਾਡੇ ਘਰ ਹੈ, ਤਾਂ ਇੱਥੋਂ ਜਦੋਂ ਵੀ ਇੱਥੇ ਲੱਗਦਾ ਵਾ ਸਾਲ 'ਚ, ਤੇ ਇੱਥੋਂ ਲਿਜਾਈਦਾ ਅਤੇ ਉਹਨੂੰ ਆਪਣੇ ਘਰ ਦੇ ਪਿੱਛੇ ਲਗਾਈਦਾ ਜਿੰਨੀ ਕੁ ਜਗ੍ਹਾ ਹੈਗੀ ਹੈ। ਬਾਕੀ ਅਸੀਂ ਵੀ ਉੱਥੇ ਗਾਰਡਨਿੰਗ ਕੀਤੀ ਹੋਈ ਹੈ ਘਰ ਦੇ ਬਾਹਰ, ਦੋ ਤਿੰਨ ਤਰ੍ਹਾਂ ਦੇ ਫਰੂਟ ਲੱਗਦੇ ਉੱਥੇ। ਸੋ ਹਰ ਬੰਦੇ ਨੂੰ ਆਪਣੇ ਘਰ ਦੇ ਵਿੱਚ ਜਿੰਨੀ ਕੁ ਜਗ੍ਹਾ ਵਾ, ਕੋਈ ਗਮਲੇ 'ਚ ਲਾਵੇ, ਕੋਈ ਘਰ ਦੇ ਜਿਹਦੇ ਕੋਲ ਗਾਰਡਨ ਅਵੇਲੇਬਲ ਹੈ, ਕੋਈ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉੱਥੇ ਨਹੀਂ ਅਵੇਲੇਬਲ ਹੈ ਜਗ੍ਹਾ, ਉਹ ਗਮਲੇ ਦੇ ਵਿੱਚ ਲਗਾ ਸਕਦਾ ਲੋਕ। ਪਰ ਇਹ ਚੀਜ਼ ਦੇਖੀ ਗਈ ਹੈ ਕਿ ਪਿਛਲੇ ਕੁਝ ਸਮੇਂ ਤੋਂ ਲੋਕਾਂ ਦਾ ਇਹਨਾਂ ਚੀਜ਼ਾਂ ਪ੍ਰਤੀ ਰੁਝਾਨ ਵਧਿਆ ਅਤੇ ਗਰੀਨ ਏਰੀਆ ਵੀ ਦੇਖੋਗੇ ਸ਼ਹਿਰ ਦੇ ਵਿੱਚ ਵੱਧਦਾ ਪਿਆ ਵਾ। ਪਹਿਲਾਂ ਮਤਲਬ ਹੁਣ ਲੋਕੀ ਆਪਣੇ ਛੱਤਾਂ ਦੇ ਉੱਤੇ ਗਮਲੇ ਲਗਾ ਕੇ ਇਹਨਾਂ ਚੀਜ਼ਾਂ ਨੂੰ ਕਰਦੇ ਨੇ। ਜਿਨ੍ਹਾਂ ਦੇ ਘਰੇ ਜਗ੍ਹਾ ਹੈਗੀ, ਸ਼ਹਿਰ ਤੋਂ ਬਾਹਰ ਦੇ ਇਲਾਕਿਆਂ 'ਚੋਂ ਆਪਣੇ ਪਿੱਛੇ ਗਾਰਡਨਿੰਗ ਕਰਦੇ ਨੇ। ਸੋ ਸਾਰੇ ਕਰਦੇ ਨੇ ਆਪਣਾ ਸਾਰਾ ਸਹਿਯੋਗ, ਸਾਰੇ ਆਪਣਾ ਆਪਣਾ ਯੋਗਦਾਨ ਦੇ ਰਹੇ ਆ।
ਮਤਲਬ ਜਿੱਥੇ ਘਰ ਦੇ ਵਿੱਚ ਜਗ੍ਹਾ ਲੱਗੇ ਵੀ ਹੋ ਸਕਦੀ ਗ੍ਰੀਨਰੀ, ਉੱਥੇ ਜ਼ਰੂਰ ਗ੍ਰੀਨਰੀ ਕਰਨੀ ਚਾਹੀਦੀ।
ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਤੁਸੀਂ ਇਹ ਤੁਹਾਨੂੰ ਇਹਨਾਂ ਨੂੰ ਦੇਖ ਕੇ ਨਾ ਤੁਸੀਂ ਸਟ੍ਰੈਸ ਫਰੀ ਵੀ ਹੋ ਜਾਂਦੇ ਹੋ। ਤੁਹਾਨੂੰ ਮਤਲਬ ਤੁਸੀਂ ਜਦੋਂ ਦੇਖਦੇ ਹੋ, ਤੁਸੀਂ ਇਹਨਾਂ ਚੀਜ਼ਾਂ ਨੂੰ, ਤੁਸੀਂ ਗਾਰਡਨਿੰਗ ਆਪ ਕਰਦੇ ਹੋ ਤੇ ਤੁਹਾਨੂੰ ਉਹਦੇ ਵਿੱਚ ਇਨਵੋਲਵਮੈਂਟ ਹੁੰਦੀ ਹੈ, ਤੁਸੀਂ ਉਹਦੇ ਵਿੱਚ ਬਿਜ਼ੀ ਵੀ ਰਹਿੰਦੇ ਹੋ, ਹੈ ਨਾ। ਬਜਾਏ ਮੋਬਾਈਲ ਦੇ ਵਿੱਚ ਸਾਰਾ ਸਮਾਂ, ਆਪਣੇ ਬੱਚਿਆਂ ਨੂੰ ਵੀ ਇਹਨਾਂ ਦੇ ਵਿੱਚ ਲਗਾਉਣਾ ਚਾਹੀਦਾ ਵਾ ਵੀ ਬੱਚਿਆਂ ਨੂੰ ਥੋੜ੍ਹਾ ਟਾਈਮ ਲਾਓ ਵੀ ਤੁਸੀਂ ਰੋਜ਼ ਆਪਣੇ 15-20 ਮਿੰਟ, ਅੱਧਾ ਘੰਟਾ ਜੋ ਵੀ ਲਾ ਸਕਦੇ ਹੋ, ਇਹਨੂੰ ਟਾਈਮ ਦਿਓ, ਬਜਾਏ ਕਿ ਮੋਬਾਈਲ ਦੇ ਵਿੱਚ ਲੱਗੇ ਰਹਿਣ ਨਾਲੋਂ, ਹੈ ਨਾ। ਸੋ ਇਹ ਬੜਾ ਵਧੀਆ ਜਰੀਆ ਵਾ ਇਹਦਾ।
ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ। ਸਿੰਘ ਸਾਹਿਬ, ਕਿੱਦਾਂ ਦੇਖਦੇ ਹੋ, ਲੁਧਿਆਣੇ PAU ਖੜੇ ਹਾਂ ਅੱਜ ਔਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫੁੱਲ ਨੇ ਦੇਖਣ ਨੂੰ ਮਿਲ ਰਹੇ ਆ, ਕੀ ਮਨ 'ਚ ਕੀ ਚੱਲ ਰਿਹਾ?
ਦੇਖੋ, ਪਹਿਲੀ ਗੱਲ ਹੈ ਵੀ ਜਿਹੜੇ ਇੰਨੇ ਰੰਗ ਬਰੰਗੇ ਖਿੜੇ ਫੁੱਲ ਦੇਖ ਕੇ ਮਨ ਬਾਗੋ ਬਾਗ ਹੋ ਗਿਆ। ਤੇ ਵੱਡੀ ਗੱਲ ਹੈ, ਲੁਧਿਆਣੇ ਵਾਸੀਆਂ ਦੇ ਲਈ ਸੁਭਾਗ ਦਾ ਗੱਲ ਹੈ ਕਿ ਯੂਨੀਵਰਸਿਟੀ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਹੋਈ ਹੈ। ਖੈਰ, ਮੈਨੂੰ ਪਹਿਲਾਂ ਪਤਾ ਨਹੀਂ ਲੱਗਿਆ, ਅੱਜ ਲਾਸਟ ਦਿਨ ਹੈ ਤੇ ਮੈਂ ਕੁਦਰਤੀ ਕਿਸੇ ਕੰਮ ਆਇਆ ਸੀ ਤੇ ਅੰਦਰ ਵਿਜ਼ਿਟ ਹੋ ਗਈ ਹੈ। ਸਾਨੂੰ ਚਾਹੀਦਾ ਹੈ ਵੀ ਜਿਹੜੇ ਸਾਡੇ ਕੁਦਰਤੀ ਚੀਜ਼ਾਂ ਜੋ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਬੰਦੇ ਦੇ ਹੱਥ ਨਹੀਂ ਹੈਗਾ ਇੱਦਾਂ ਦੇ ਰੰਗ ਭਰਨੇ। ਕੁਦਰਤ ਦੀ ਖੇਡ ਹੈ, ਕੁਦਰਤ ਦੀ ਨਿਆਮਤ ਹੈ, ਸਾਨੂੰ ਇਹ ਚੀਜ਼ਾਂ ਮਿਲੀਆਂ ਹੋਈਆਂ ਤੇ ਸਾਨੂੰ ਇਹਨਾਂ ਨੂੰ ਸੰਭਾਲਣਾ ਚਾਹੀਦਾ ਵੇ। ਮੈਂ ਤੇ ਸਰਕਾਰ ਨੂੰ ਤੇ PAU ਦੀ ਮੈਨੇਜਮੈਂਟ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਐਗਜ਼ੀਬਿਸ਼ਨ ਨੂੰ ਹੋਰ ਥੋੜ੍ਹੇ ਦਿਨ ਵਧਾਓ ਤੇ ਇਹਦਾ ਪ੍ਰਚਾਰ ਕੀਤਾ ਜਾਵੇ ਮੀਡੀਆ ਦੇ ਰਾਹੀਂ ਕਿ ਵੀ ਇੱਥੇ ਚੀਜ਼ਾਂ ਲੱਗੀਆਂ, ਜਿੱਥੇ ਕਈਆਂ ਲੋਕਾਂ ਨੂੰ ਨਹੀਂ ਪਤਾ, ਜਿਵੇਂ ਮੈਨੂੰ ਨਹੀਂ ਸੀ ਪਤਾ ਅੱਜ, ਤੇ ਹੋਰ ਲੋਕੀ ਵੀ ਆਉਣ ਤੇ ਇੱਥੋਂ ਦੀਆਂ ਜਿਹੜੀਆਂ ਖੁਸ਼ੀਆਂ ਰੰਗ ਬਰੰਗੇ ਫੁੱਲਾਂ ਨੂੰ ਦੇਖ ਕੇ ਮਨ ਨੂੰ ਆਪਣੇ ਨੂੰ ਲੁਭਾਉਣ।
ਸੋ ਸਾਡੇ ਨਾਲ ਫੁੱਲਾਂ ਦੇ ਸ਼ੌਕੀਨ ਨੇ, ਫੁੱਲਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ ਔਰ ਖਾਸ ਕਰਕੇ ਮਹਿੰਦਰਪਾਲ ਜੀ ਸਾਡੇ ਨਾਲ ਨੇ, ਇਹਨਾਂ ਨੂੰ ਵੀ ਬਹੁਤ ਸ਼ੌਂਕ ਹੈ। ਜਿਹੜਾ ਤੁਸੀਂ ਆ ਇੰਨਾ ਪੈਸਿਵ ਦੇਖ ਰਹੇ ਹੋ, ਇਹ ਇਹਨਾਂ ਦੀ ਮਿਹਨਤ ਹੈ, ਇਹਨਾਂ ਦੀ ਬਦੌਲਤ ਜਿਹੜੀ ਇਹ ਚੀਜ਼ ਅਸੀਂ ਅੱਜ ਦੇਖ ਰਹੇ ਹਾਂ ਤੇ ਇੱਥੇ ਅਲੱਗ-ਅਲੱਗ ਜਿਹੜੀ ਫਰੈਗਰੈਂਸ ਹੈ, ਸੁਗੰਧ ਹੈ ਜਿਹੜੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਮਹਿੰਦਰਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇਹ ਕਿੱਦਾਂ ਦੇਖਦੇ ਹੋ ਜੀ ਇਹ ਚੀਜ਼ਾਂ? ਕੱਲ੍ਹ ਹਾਲਾਂਕਿ ਜਿਹੜੇ ਇਹਨਾਂ ਦੇ ਰੰਗ ਸੀ ਨਾ ਥੋੜ੍ਹੇ ਫਿੱਕੇ ਸੀ, ਅੱਜ ਬਹੁਤ ਡਾਰਕ ਲੱਗ ਰਹੇ, ਕੀ ਗੱਲ, ਰਾਤੋਂ ਰਾਤ ਕੁਝ ਹੋ ਗਿਆ ਇਹਨਾਂ 'ਚ ਕਿ ਵੈਸੇ ਹੀ ਪ੍ਰਕਿਰਤਿਕ ਤੌਰ 'ਤੇ ਇੱਦਾਂ ਹੋ ਗਿਆ?
ਨਹੀਂ, ਕੁਦਰਤੀ ਹੁੰਦਾ ਇਹ, ਇਹਦਾ ਟਾਈਮ ਹੁੰਦਾ ਇਹ। ਮੈਂ ਇਹਦੀ 3 ਤਰੀਕ ਕੀਤੀ ਸੀ ਸੈੱਟ, ਮਤਲਬ ਕਿ ਮੈਂ ਜਿਹੜੀ ਮਰਜ਼ੀ ਤਰੀਕ ਨੂੰ ਇਹਨੂੰ ਖੜਾ ਸਕਦਾ।
ਓਕੇ।
ਤੁਸੀਂ ਇਹਦੇ 'ਤੇ ਗਮਲੇ 'ਤੇ ਲਿਖ ਲਓ ਵੀ 10 ਦਸੰਬਰ ਨੂੰ ਖੜਨਾ ਚਾਹੀਦਾ, 4 ਜਨਵਰੀ ਨੂੰ ਮੈਂ ਉਸੇ ਦਿਨ ਖੜਾ ਦੂੰ।
ਓਕੇ।
ਮੈਂ ਤਰੀਕ ਇਹਦੀ 3 ਤਰੀਕ ਕੀਤੀ ਸੀ, ਇਹਨਾਂ ਨੇ ਮੇਲਾ ਥੋੜ੍ਹਾ ਜਿਹਾ ਐਡਵਾਂਸ ਹੋ ਗਿਆ। ਉਹ ਵੀਸੀ ਸਾਹਿਬ ਜਦੋਂ ਅਵੇਲੇਬਲ ਹੁੰਦੇ ਨਾ ਉਦੋਂ ਮੇਲਾ ਹੁੰਦਾ, ਉਹਦੇ ਕਰਕੇ ਹੁਣ ਅੱਜ ਪੂਰੇ ਜੋਬਨ 'ਤੇ ਹੈ, ਤਾਂ ਤੁਹਾਨੂੰ ਇਹ ਡਾਰਕ ਲੱਗ ਰਿਹਾ ਕੱਲ੍ਹ ਨਾਲੋਂ।
ਇਹ ਕਿਹੜਾ ਕੀ ਚੀਜ਼ ਹੈ? ਇਸ ਫਲਾਵਰ ਨੂੰ ਕੀ ਕਹਿੰਦੇ ਨੇ?
ਇਹਨੂੰ ਇਹ ਹੈਗਾ ਗਾਰਡਨ ਮਮ, ਹੈ ਤਾਂ ਗਲਦੌਦੀ ਇਹ, ਇਹਨੂੰ ਗਾਰਡਨ ਮਮ ਬੋਲਦੇ ਆ।
ਗਾਰਡਨ। ਓਕੇ।
ਨਾਨ ਪਿੰਚ ਵੈਰਾਈਟੀ ਹੈ।
ਓਕੇ ਜੀ।
ਨਾਨ ਪਿੰਚ ਨੂੰ ਪਿੰਚ ਨਹੀਂ ਕਰੀਦਾ, ਅਸੀਂ ਉਲਟਾ ਕੰਮ ਕਰਦੇ ਹਾਂ, ਅਸੀਂ ਉਹਨੂੰ ਪਿੰਚ ਕਰਦੇ ਹਾਂ ਵੀ ਇਹ ਸ਼ੇਪ ਬਣ ਜੇ ਆਪਣੀ।
ਓਕੇ। ਤੇ ਯੈਲੋ ਵਾਲਾ ਸਰ, ਜਿਹੜਾ ਯੈਲੋ ਨਜ਼ਰ ਆ ਰਿਹਾ?
ਹਾਂ, ਸਾਰੇ ਉਹੀ ਹੈ, ਇਹ ਸਾਰੇ ਕਲਰ ਚੇਂਜ ਆ ਸਾਰੇ ਗਾਰਡਨ ਮਮ।
ਅੱਛਾ, ਸੇਮ ਹੈ, ਕਲਰ ਚੇਂਜ, ਸਾਰੀ ਉਹੀ ਕੁਆਲਿਟੀ ਉਹੀ ਹੈ ਸਾਰੀ। ਤੇ ਇੱਕ ਫਸਟ ਪ੍ਰਾਈਜ਼ ਲਿਖਿਆ ਹੈ ਸਰ, ਇਹ ਕੀ ਚੀਜ਼ ਹੈ ਜੀ?
ਇਹ ਨਾ ਸਾਰਾ ਜਿਹੜਾ ਸੈਟਅਪ ਹੈ ਇਹ ਫਸਟ ਆਇਆ।
ਅੱਛਾ, ਫਸਟ ਆਇਆ ਹੈ।
10 ਫੁੱਟ ਹਾਈਟ, 10 ਫੁੱਟ ਇਹਦਾ ਡਾਇਆ, ਡਾਏ 'ਚ ਬਣਾਉਣਾ ਸੀ, ਇਹ ਫਸਟ ਆਇਆ।
ਜੀ।
ਅਤੇ ਇੱਕ ਮੈਂ ਦੋ ਗਮਲੇ ਉੱਧਰ ਰੱਖੇ ਸੀਗੇ, ਉਹ ਬੱਚੇ ਨਾ ਤੋੜ ਦੇਣ, ਮੈਂ ਇੱਧਰ ਰੱਖ ਲਏ, ਉਹ ਵੀ ਫਸਟ ਆਇਆ।
ਜੀ।
ਇੱਕ ਜਿਹੜਾ ਮੇਰਾ ਸੈਂਟਰ ਵਾਲਾ ਇਹ best pot of the show ਆਇਆ, ਮਤਲਬ ਕਿ ਜਿੰਨੇ ਇੱਥੇ ਗਮਲੇ ਪਏ ਆ ਨਾ, ਹਾਂਜੀ ਹਾਂਜੀ, ਸੈਂਟਰ ਵਾਲਾ, ਜਿੰਨੇ ਇੱਥੇ 2-4 ਹਜ਼ਾਰ ਜਿੰਨੇ ਗਮਲੇ ਉਹਨਾਂ 'ਚੋਂ ਸਭ ਤੋਂ ਬੈਸਟ ਇਹ ਆ।
ਇਹ ਵਾਲਾ ਯੈਲੋ, ਜਿਹੜਾ ਯੈਲੋ ਇੱਧਰ ਜਿਹੜਾ ਆ ਰਿਹਾ। ਅੱਛਾ। ਨਹੀਂ, ਕਿੱਦਾਂ ਸਿੰਘ ਸਾਹਿਬ, ਕਿੱਦਾਂ ਸ਼ੌਂਕ ਕਿੱਦਾਂ ਪਿਆ ਇਸ ਚੀਜ਼ ਦਾ ਕਿ ਇਹੀ ਬਿਜ਼ਨਸ ਇਹੀ ਕਰਦੇ ਹੋ ਕਿ ਬਿਜ਼ਨਸ ਕੁਝ ਹੋਰ ਹੈ, ਇਹ ਸ਼ੌਂਕ ਹੈ?
ਇਹ ਮੇਰੇ ਨਾ ਬਿਜ਼ਨਸ ਤਾਂ ਮੈਂ ਗੈਸ ਦੇ ਚੁੱਲ੍ਹੇ ਰਿਪੇਅਰ ਕਰਦਾ ਜੀ। ਅਸੀਂ ਤਾਂ ਘਰਾਂ 'ਚ ਜਾ ਕੇ ਚੁੱਲ੍ਹੇ ਰਿਪੇਅਰ ਕਰਦੇ ਹਾਂ, ਹੌਬ ਰਿਪੇਅਰ ਕਰਦੇ ਹਾਂ, ਕੁੱਕਰ ਰਿਪੇਅਰ ਕਰਦੇ।
ਅੱਛਾ, ਵਧੀਆ, ਠੀਕ ਹੈ ਜੀ।
ਮੇਰੀ ਘੁਮਾਰ ਮੰਡੀ ਸ਼ੋਪ ਹੈ, ਵੈਸੇ ਮੇਨ ਕੰਮ ਮੇਰਾ ਰਿਪੇਅਰ ਦਾ ਹੀ ਹੈ।
ਮਤਲਬ ਇਹ ਸ਼ੌਂਕੀਆ ਤੌਰ 'ਤੇ ਤੁਸੀਂ ਨਾਲ ਰੱਖਿਆ।
ਇਹ ਮੇਰੇ ਫਾਦਰ ਨੂੰ ਸੀਗਾ, ਕਦੋਂ ਮੈਨੂੰ ਮੇਰੇ 'ਚ ਵੜ ਗਿਆ ਮੈਨੂੰ ਨਹੀਂ ਪਤਾ ਨਹੀਂ ਲੱਗਿਆ।
ਨਹੀਂ ਚਲੋ ਅੱਛੀ ਚੀਜ਼ ਹੈ, ਤੁਹਾਡੇ ਕਰਕੇ ਸਾਡੇ ਵਰਗੇ ਲੋਕਾਂ ਨੂੰ ਜਾਂ ਹੋਰ ਜਿਹੜੇ ਪਿਆਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਬਹੁਤ ਕੁਝ ਦੇਖਣ ਨੂੰ ਮਿਲਦਾ।
ਹੂੰ ਹਾਂਜੀ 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 ਹਾਂ ਹਾਂ, ਉਹ ਖੁਸ਼ੀ ਤਾਂ ਮਿਲਦੀ ਹੈ। ਕੱਲ੍ਹ ਇੱਕ ਇੱਥੇ ਫੋਟੋਗ੍ਰਾਫਰ ਆਏ, ਫੋਟੋ ਖਿੱਚ ਰਹੇ ਸੀ, ਬਾਠ ਸਾਹਿਬ ਆ ਉਹਨਾਂ ਦਾ ਨਾਮ। ਮੈਂ ਕਿਹਾ ਬਾਠ ਸਾਹਿਬ ਕੀ ਗੱਲ ਆ, ਤੂੰ ਠੀਕ ਨਹੀਂ ਲੱਗ ਰਿਹਾ? ਕਹਿੰਦੇ ਤੈਨੂੰ ਕਿੰਨੇ ਪਤਾ ਲੱਗਿਆ? ਮੈਂ ਕਿਹਾ ਤੁਸੀਂ ਫੁੱਲ ਦੇਖ ਕੇ ਵੀ ਤੁਹਾਡੇ ਚਿਹਰੇ 'ਤੇ ਰੌਣਕ ਹੈ ਨਹੀਂ, ਮਤਲਬ ਕਿ ਜਿਹੜਾ ਕੋਈ ਆਉਂਦਾ ਨਾ ਉਹਦੇ ਇੱਕਦਮ ਚਿਹਰੇ 'ਤੇ ਰੌਣਕ ਆ ਜਾਂਦੀ ਹੈ।
ਹਾਂ, ਬਿਲਕੁਲ। ਦੇਖੋ ਤੁਸੀਂ ਤੁਹਾਨੂੰ ਇੰਨਾ ਐਕਸਪੀਰੀਅੰਸ ਹੋ ਗਿਆ, ਇੰਨਾ ਤੁਹਾਨੂੰ ਕਾਫੀ ਦੇਰ ਤੋਂ ਤੁਸੀਂ ਫਲਾਵਰਾਂ ਦੇ ਵਿੱਚ ਰਹੇ ਹੋ, ਫੁੱਲਾਂ ਦੀ ਸੇਵਾ ਵੀ ਕੀਤੀ ਇੱਕ ਤਰ੍ਹਾਂ ਦੀ।
ਦੇਖ,
ਇਹ ਖਾਸ ਕਰਕੇ ਆਪਾਂ ਲੁਧਿਆਣੇ ਖੜ੍ਹੇ ਹਾਂ, ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ, ਜਿਹੜੇ ਫੁੱਲ ਪ੍ਰੇਮੀ ਨੇ, ਪੌਦਿਆਂ ਨੂੰ ਪਿਆਰ ਕਰਦੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਇੱਕ ਵਾਰ ਨਾ ਮੈਂ ਅੱਜ ਤੋਂ 15 ਕੁ ਸਾਲ ਪਹਿਲੇ ਪਟਿਆਲੇ ਗਿਆ ਸੀ ਕੰਪੀਟੀਸ਼ਨ 'ਤੇ, ਅਤੇ ਉੱਥੇ ਵੀਸੀ ਸਾਹਿਬ ਮੈਨੂੰ ਕਹਿਣ ਲੱਗੇ ਤੂੰ ਪਹਿਲਾਂ ਕਿਉਂ ਨਹੀਂ ਆਇਆ ਅਤੇ ਇੰਨੇ ਵਧੀਆ ਫੁੱਲ ਲਗਾਉਂਦਾ।
ਓਕੇ।
ਮੈਂ ਕਿਹਾ ਜੀ ਮੈਂ ਤਾਂ ਇੱਕ ਮੈਸੇਜ ਲੈ ਕੇ ਆਇਆ। ਉਹ ਕਹਿੰਦੇ ਮੈਸੇਜ ਦੱਸੋ ਜੀ। ਉੱਥੇ ਸਾਰੇ ਜਿਹੜੇ ਅਖਬਾਰ ਅਖਬੂਰ ਵਾਲੇ ਸਾਰੇ ਆਸੇ ਪਾਸੇ ਹੋ ਗਏ ਅਤੇ ਕਹਿੰਦੇ ਜੀ ਮਹਿੰਦਰਪਾਲ ਦਾ ਮੈਸੇਜ ਸੁਣ, ਸਾਰਿਆਂ ਨੂੰ ਚੁੱਪ ਕਰਾ ਤਾ ਉਹਨਾਂ ਨੇ। ਮੈਂ ਕਿਹਾ ਮੈਸੇਜ ਇਹ ਆ ਜੀ ਕਿ ਆਮ ਲੋਕਾਂ ਦੀ ਧਾਰਨਾ ਹੈ ਵੀ ਲੁਧਿਆਣੇ ਵਾਲੇ ਤਾਂ ਇੰਡਸਟਰੀ ਆ, ਇਹ ਤਾਂ ਧੂੰਆਂ ਹੀ ਛੱਡਣ ਵਾਲੇ ਆ, ਅਸੀਂ ਫੁੱਲ ਲਗਾਉਣ ਵਾਲੇ ਵੀ ਆ।
ਉਹ ਇੰਨੀਆਂ ਤਾੜੀਆਂ ਵੱਜੀਆਂ ਨਾ ਉੱਥੇ, ਹਾਲੇ ਤੱਕ ਵੀ ਮੈਂ ਕਦੇ ਜੇ ਨਾਰਾਜ਼ ਹੋਵਾਂ ਨਾ, ਮੈਂ ਉਹ ਤਾੜੀਆਂ ਜਾਂ ਵੀਡੀਓ ਲਾ ਲੈਂਦਾ, ਤਾੜੀਆਂ ਵੱਜੇ ਸਾਰਿਆਂ ਨੇ ਮਾਰੀਆਂ ਵੀ ਗੱਲ ਇਹਦੀ ਸਹੀ ਹੈ। ਮੈਂ ਕਿਹਾ ਲੁਧਿਆਣੇ ਵਾਲੇ ਤੇ ਧੂੰਆਂ ਹੀ ਤਾਂ ਨਹੀਂ ਛੱਡਦੇ, ਵਾਤਾਵਰਨ 'ਚ ਅਸੀਂ ਖੁਸ਼ਬੂਆਂ ਵੀ ਉਡਾਉਂਦੇ ਹਾਂ।
ਖਾਸ ਕਰਕੇ ਮੈਂ ਕਹਿੰਦਾ ਵੀ ਜਿਹੜੇ ਪੇਰੈਂਟਸ ਆਏ ਨੇ, ਖਾਸ ਕਰਕੇ ਆਪਾਂ ਨੂੰ ਵੱਡੇ ਲੋਕ ਨਜ਼ਰ ਆ ਰਹੇ ਨੇ, ਬਜ਼ੁਰਗ ਨਜ਼ਰ ਆ ਰਹੇ ਨੇ, ਵੀ ਇਹਨਾਂ ਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਆ ਜਾਵੇ। ਬੱਚੇ ਖਾਸ ਕਰਕੇ ਉਹਨਾਂ ਦਾ ਲਗਾਵ ਇੱਧਰ ਵਧਾਇਆ ਜਾਵੇ, ਉਹਨਾਂ ਦਾ ਥੋੜ੍ਹਾ ਜਿਹਾ ਇਸ ਬਾਰੇ ਪਤਾ ਲੱਗੇ ਉਹਨਾਂ ਨੂੰ ਵੀ ਘਰ ਦੇ ਵਿੱਚ ਗਾਰਡਨਿੰਗ ਵੀ ਜ਼ਰੂਰੀ ਹੈ ਜੇ ਸਮਾਜ ਦੇ ਵਿੱਚ ਰਹਿਣਾ, ਜੀਵਨ ਅੱਛਾ ਕਰਨਾ ਤੇ।
ਉਹ ਤਾਂ ਮਾਂ ਪਿਓ ਹੀ ਕਰ ਸਕਦੇ ਆ, ਉਹ ਤਾਂ ਮੋਬਾਈਲਾਂ 'ਤੇ ਲੱਗੇ ਆ ਬੱਚੇ। ਜੇ ਉਹਨਾਂ ਨੂੰ ਲੈ ਕੇ ਆਓਗੇ ਤੁਸੀਂ ਪਰਤਿਆ ਪਰਤੂ ਕੇ ਹੁਣ ਤੋਂ ਹੀ ਛੋਟੇ ਹੁੰਦੇ ਤੋਂ ਫਿਰ ਉਹ ਲੱਗ ਜਾਂਦਾ। ਜਿਵੇਂ ਮੈਂ ਲੱਗਿਆ ਉੱਦਾਂ ਸਾਰੇ ਬੱਚੇ ਲੱਗ ਸਕਦੇ। ਮੈਂ ਵੀ ਤਾਂ ਕਿਤੇ ਬੱਚਾ ਸੀਗਾ, ਉਦੋਂ ਮੇਰੇ ਫਾਦਰ ਕਰਦੇ ਹੁੰਦੇ ਸੀ, ਮੈਨੂੰ ਵੀ ਲੱਗਣ ਲੱਗ ਗਈ।
ਕਿੱਦਾਂ ਤੁਸੀਂ ਹੁਣ ਲੁਧਿਆਣੇ ਹੀ ਇਹ ਚੀਜ਼ਾਂ ਲਗਾਉਂਦੇ ਹੋ ਕਿ ਜੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਜਾ ਕੇ ਇੱਦਾਂ ਪ੍ਰਦਰਸ਼ਨੀ ਦੇ ਵਿੱਚ ਹਿੱਸਾ ਲੈਂਦੇ ਹੋ ਤੁਸੀਂ?
ਨਹੀਂ, ਮੈਂ ਚੰਡੀਗੜ੍ਹ, ਪਟਿਆਲਾ, ਅੰਮ੍ਰਿਤਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਇੱਥੇ ਲਵਲੀ ਵਾਲੇ ਵੀ ਲਗਾਉਂਦੇ ਹੁੰਦੇ ਕਈ ਵਾਰੀ, ਅਤੇ ਲੁਧਿਆਣੇ ਇੱਥੇ ਗੁਰਦੁਆਰਿਆਂ 'ਚ ਵੀ ਲੱਗਦੀ ਕਈ ਵਾਰੀ। ਮੈਂ ਗੁਰਦੁਆਰੇ ਦੂਖ ਨਿਵਾਰਨ 2700 ਗਮਲਾ ਲਾਇਆ ਸੀ ਇੱਕ ਵਾਰੀ।
ਅੱਛਾ ਜੀ।
ਅਸੀਂ ਉੱਥੇ ਇਹਦੇ 'ਚ 40 ਗਮਲੇ ਆ ਸਾਰੇ। ਉਹ 2700 ਗਮਲਾ ਜਿਹੜਾ ਆਹ ਗਮਲਾ ਸੈਂਟਰ ਵਾਲਾ, ਇਹ 1.5 ਫੁੱਟ ਉੱਚਾ ਹੈ। ਉਹਦਾ ਜਿਹੜਾ ਪਹਿਲਾ ਗਮਲਾ ਸੀ ਉਹ 8.5 ਫੁੱਟ 'ਤੇ ਪਿਆ ਸੀ। ਅਤੇ ਇੱਦਾਂ ਇੱਟਾਂ ਦੇ ਬਣਾ ਬਣਾ ਕੇ ਨਾ ਉਹਦੇ ਨਾਲ ਪੁਲ ਨਿਕਲਦਾ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਪੁਲ ਦੇ ਉੱਤੋਂ ਦੀ ਬਹੁਤ ਵਧੀਆ ਲੱਗਦਾ ਸੀ।
ਅੱਛਾ ਜੀ।
ਚਾਰ ਟਰੱਕ ਤਾਂ ਸਾਡੇ ਇੱਟਾਂ ਦੇ ਲੱਗੇ ਸੀ ਉੱਥੇ। ਅਸੀਂ ਗੁਰਦੁਆਰਿਆਂ 'ਚ ਵੀ ਲਾਉਂਦੇ, ਮੰਦਰਾਂ 'ਚ ਵੀ ਲਾਉਂਦੇ, ਸਾਰੇ ਕਿਤੇ ਕਰਦੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ, ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸੀਗੇ ਜੀ ਫਲਾਵਰ ਪ੍ਰੇਮੀ ਨੇ ਮਹਿੰਦਰਪਾਲ ਜੀ। ਅਕਸਰ ਇਹਨਾਂ ਨੇ ਕਿਹਾ ਵੀ ਮੈਨੂੰ ਫੁੱਲਾਂ ਨਾਲ ਪਿਆਰ, ਔਰ ਲੋਕਾਂ ਨੂੰ ਵੀ ਹਮੇਸ਼ਾ ਪ੍ਰੇਰਿਤ ਕਰਦੇ ਨੇ ਵੀ ਜਿਹੜੇ ਫੁੱਲਾਂ ਨੂੰ ਉਹਨਾਂ ਨੂੰ ਆਪਣੇ ਕੋਲ ਰੱਖਿਆ ਜਾਵੇ ਔਰ ਗਾਰਡਨਿੰਗ ਜਿਹੜੀ ਹੈ ਘਰ ਦੇ ਵਿੱਚ, ਜੇ ਅਗਰ ਤੁਹਾਡੇ ਕੋਲ ਸਪੈਸੀਫਿਕ ਜਗ੍ਹਾ ਹੈਗੀ ਹੈ ਤੇ ਜ਼ਰੂਰ ਉੱਥੇ ਗਾਰਡਨਿੰਗ ਕਰਨੀ ਚਾਹੀਦੀ, ਕਿਉਂਕਿ ਪੌਦੇ ਜਿਹੜੀ ਇੱਕ ਪੋਜ਼ੀਟਿਵਿਟੀ ਹੈ, ਫਲਾਵਰ ਜਿਹੜੀ ਇੱਕ ਪੋਜ਼ੀਟਿਵਿਟੀ ਹੈ ਤੁਹਾਡੇ ਜੀਵਨ ਦੇ ਵਿੱਚ ਦਿੰਦੇ ਨੇ। ਸੋ ਤੁਹਾਨੂੰ ਰਿਪੋਰਟ ਦਿੱਤੀ ਹੈ PAU ਲੁਧਿਆਣਾ ਤੋਂ। ਇੱਦਾਂ ਦੀ ਰਿਪੋਰਟਸ ਦੇ ਨਾਲ ਦੇਖਣ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।